ਤੇ ਟਰੈਕਟਰ ਸੜਕ 'ਤੇ ਚਾੜ੍ਹਿਆ, ਉੱਤਰਨ ਲੱਗਾ ਪੈਰ ਸਲਿੱਪ ਕਰ ਗਿਆ ਜੀ ਬਸ।
ਵਾਕਰ ਵੀ ਹੈ ਨਹੀਂ ਸੀ ਜਿਹਨਾਂ ਵਾਕਰ ਨਾਲ ਤੁਰ ਪੈਂਦਾ ਇਹ। ਆ ਇੱਕ ਖੁੰਡੀ ਤੇ ਕੰਧਾਂ ਨੂੰ ਹੱਥ ਪਾ ਪਾ ਕੇ ਤੁਰਦਾ, ਵੀਡੀਓ ਦੇਖੋ ਤੁਸੀਂ। ਘਰ ਦੇ ਵਿੱਚ ਹਾਲਾਤ ਦੇਖੋ ਕੀ ਆ ਦੋਨੇ ਮਾਂ ਪੁੱਤਾਂ ਦੇ। ਦਾਦਕੇ, ਚਾਚੇ, ਤਾਏ, ਭੂਆ, ਮਾਮੇ, ਮਾਸੀ
ਕੋਈ ਨਹੀਂ,
ਕਿੱਧਰ ਗਏ?
ਬਸ ਮਰ ਗਏ ਭਾਈ।
ਐਡਾ ਕਿੱਡਾ ਕਿੰਨੇ ਗੁਨਾਹ ਕੀਤਾ, ਕਿੱਡਾ ਕੁ ਪਾਪੀ ਬੰਦਾ, ਕਿੰਨੇ ਕਿੰਨੇ ਪਾਪ ਕਰਤੇ ਜਿਹੜੇ ਸਮਾਜ ਨੇ ਇਹਨੂੰ ਇਸ ਚੜ੍ਹਦੀ ਉਮਰ 'ਚ ਹੀ ਦੁਤਕਾਰਤਾ, ਇਹਨੂੰ ਮਰਨ ਲਈ ਛੱਡਤਾ। ਇੱਕ ਸਾਲ ਤੋਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਬੰਦਾ ਘਰੇ ਪਿਆ ਮੰਜੇ ਤੇ। ਮਾਂ ਜਦੋਂ ਲੰਗਰ 'ਚੋਂ ਪ੍ਰਸ਼ਾਦਾ ਪਾਉਣ ਜਾਂਦੀ ਸੀ ਤੇ ਕਿਸੇ ਨੇ ਦੇਖੀ ਨਹੀਂ ਵੀ ਇਹ ਬੇਬੇ ਜੱਗੇ ਦੀ ਮਾਂ ਵਾ, ਇਹ ਲੰਗਰ 'ਚੋਂ ਲਿਫਾਫਾ ਚੱਕ ਕੇ ਕਾਹਨੂੰ ਤੁਰੀ ਫਿਰਦੀ ਹੈ। ਚੜ੍ਹਦੀ ਕਲਾ ਵਾਸਤੇ ਅਰਦਾਸ ਕਰਿਓ, ਤੰਦਰੁਸਤੀ ਵਾਸਤੇ ਅਰਦਾਸ ਕਰਿਓ। ਯੰਗ ਮੁੰਡਾ, ਨੌਜਵਾਨ ਆ, ਚਲੋ ਆਪਣੇ ਪੈਰਾਂ ਸਿਰ ਹੋ ਕੇ ਆਪਣੀ ਮਾਂ ਦੀ ਸੇਵਾ ਕਰੇ, ਆਪਣੀ ਮਾਂ ਨੂੰ ਸੁੱਖ ਦੇਣ ਦਾ ਟਾਈਮ ਹੈ ਇਹਦਾ, ਹੁਣ ਉਹਨੂੰ ਸੁੱਖ ਦੇ ਸਕੇ।
ਸਿੰਘ ਨਗਰ ਇਹ ਜੱਗਾ ਬਾਈ, ਇਹਦਾ ਇੱਕ ਸਾਲ ਤੋਂ ਚੂਲਾ ਟੁੱਟਿਆ ਹੋਇਆ ਜੀ ਅਤੇ ਪੈਸੇ ਦੀ ਤੰਗੀ ਸੀ ਅਤੇ ਆਪਰੇਸ਼ਨ ਕਰਾ ਨਹੀਂ ਹੋਇਆ ਅਤੇ ਐਕਸਰਾ ਤੁਹਾਡੇ ਕੋਲ ਹੈਗਾ, ਮੈਂ ਵੀ ਸੈਂਡ ਕਰਦਾ ਤੁਹਾਨੂੰ। ਅਤੇ ਪਰਿਵਾਰ ਦੋਏ ਬੇਪੁੱਤ, ਮਾਂ ਅਤੇ ਪੁੱਤ ਆ ਅਤੇ ਕੋਈ ਕਮਾਈ ਦਾ ਸਾਧਨ ਹੈ ਨਹੀਂ। ਘਰ ਦੇ ਹਾਲਾਤ ਵੀ ਠੀਕ ਹੈ, ਇੱਕ ਧੀ ਆ, ਉਹ ਵਿਆਹੀ ਹੋਈ ਆ, ਇਹ ਮਾਤਾ ਹੈ ਇਕੱਲੇ, ਇਹ ਵੀ ਇਹਨਾਂ ਨੂੰ ਯੂਰਿਕ ਐਸਿਡ ਵੀ ਵੱਧਦਾ ਅਤੇ ਇਹਨਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈ ਅਤੇ ਉੱਚਾ ਸੁਣਦਾ, ਦੋ ਤਿੰਨ ਪ੍ਰੋਬਲਮਾਂ ਆ। ਟੀਨ ਦਾ ਕਮਰਾ ਪਾਇਆ ਹੋਇਆ ਇੱਕ, ਇੱਧਰ ਮਾਤਾ ਜੀ ਰਹਿੰਦੇ ਆ ਅਤੇ ਉੱਧਰ ਰਹਿੰਦਾ ਜੱਗਾ ਵੀਰ। ਆਹ ਹਾਲਾਤ ਹੈ ਜੀ, ਆਹ ਕਿਚਨ ਆ। ਇਹਦੇ ਪਰਮਾਤਮਾ ਇਹਦੀ ਕੋਈ ਕਰੇ ਕਰੇ ਕਿਰਪਾ ਇਹਦੇ ਉੱਤੇ ਕੋਈ।
ਹਾਂਜੀ, ਬਹੁਤ ਤਕਲੀਫ 'ਚ ਆ ਭਾਜੀ। ਇੱਕ ਸਾਲ ਹੋ ਗਿਆ ਭਾਜੀ ਮੰਜੇ 'ਤੇ ਬੈਠਿਆਂ ਨੂੰ। ਜ਼ਿਆਦਾ ਤਕਲੀਫ 'ਚ ਆ, ਉੱਠਣ ਬਸ ਜ਼ਿਆਦਾ ਜ਼ਿਆਦਾ ਬਾਥਰੂਮ ਤੱਕ ਹੀ ਜਾ ਹੁੰਦਾ ਜੀ। ਖਰਚੇ ਤੋਂ ਬਹੁਤ ਤੰਗ ਹੈ ਜੀ, ਕੰਮ ਕਰੂੰਗਾ ਤਾਂ ਘਰ ਕੁਛ ਆਊਗਾ ਜੀ। ਹਾਂਜੀ, ਰੋਟੀ ਪਾਣੀ ਆਹ ਲੰਗਰ ਚੱਲਦਾ ਸੀਗਾ, 4-5 ਦਿਨ ਮਾਤਾ ਲੰਗਰ 'ਚੋਂ ਰੋਟੀ ਲਿਆਉਂਦੀ ਰਹੀ ਬੁੰਗਿਆਂ ਤੋਂ। ਹਾਂਜੀ।
ਜਿਹੜਾ ਦਾਣਾ ਮੰਡੀ 'ਚ ਲੱਗਦਾ?
ਹਾਂਜੀ, ਦਾਣਾ ਮੰਡੀ 'ਚ।
ਠੀਕ ਹੈ, ਕੋਈ ਗੱਲ ਨਹੀਂ ਭਾਜੀ।
ਹਾਂਜੀ ਭਾਜੀ।
ਓਕੇ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਸ ਕਰਕੇ ਬਾਈ ਜੀ ਨੂੰ ਅੱਜ ਲੈ ਕੇ ਚੱਲੇ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਪਰਿਵਾਰ, ਪਿੰਡ ਹਸਨਪੁਰ, ਜ਼ਿਲ੍ਹਾ ਲੁਧਿਆਣਾ ਵਿਖੇ। ਗੁਰਪ੍ਰੀਤ ਮਿੰਟੂ ਵੀਰੇ ਹੋਣਾ ਨਾਲ ਸਾਡੀ ਗੱਲ ਹੋਈ ਸੀ, ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਜਲਦੀ ਲੈ ਕੇ ਆਓ ਇੱਥੇ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ। ਬੇਬੇ ਸਤਿ ਸ੍ਰੀ ਅਕਾਲ। ਤਕੜੀ ਆ ਬੇਬੇ? ਤਕੜੀ ਆ?
ਸੁਣਦਾ ਨਹੀਂ, ਉੱਚੀ ਸੁਣਦਾ ਬਾਈ ਜੀ ਬਹੁਤ।
ਠੀਕ ਆ? ਲਿਆਓ ਵੀਲ ਚੇਅਰ ਲਿਆਓ। ਬਾਈ ਤੇਰਾ ਕੀ ਨਾਮ ਆ?
ਜਗਜੀਤ ਜੀ।
ਛੋਟਾ ਨਾਂ?
ਜੱਗਾ ਜੀ।
ਉਹ ਬਾ ਜੱਗਾ, ਜੱਗੇ ਜੱਟ ਦੇ ਕਬੂਤਰ ਚੀਨੇ ਹੈ ਨਦੀ ਪਾਰ ਦਾਣੇ ਚੌਕ ਦੇ। ਬਹਿ ਜਾ ਜੱਗਿਆ, ਫਿਰ ਆ ਜਾ।
ਇੱਧਰ ਨਹੀਂ,
ਉੱਤਰ ਖੜੇਗਾ ਕਿ ਚੱਕੀਏ?
ਉਧਰੋਂ ਨਿਕਲ ਹੋਣਾ ਆ ਜਾਓ।
ਉਧਰ ਦੀ ਆ ਜਾ ਫਿਰ। ਸਤਿ ਸ਼੍ਰੀ ਅਕਾਲ ਬਾਈ ਜੀ, ਮਿਲਦੇ। ਬੇਬੇ
ਬੇਬੇ, ਉਧਰ ਉਧਰ ਕਰੋ ਗੱਲ।
ਸਤਿ ਸ਼੍ਰੀ ਅਕਾਲ।
ਹਾਂਜੀ, ਮੈंने ਸਤਿ ਸ੍ਰੀ ਅਕਾਲ ਪੁੱਤਰਾ, waheguru ਜੀ ਦਾ ਖਾਲਸਾ, waheguru ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। waheguru ਜੀ ਕੀ ਫਤਿਹ। ਹੋਰ ਮਾਂ ਠੀਕ ਹੋ?
ਨਹੀਂ ਨਹੀਂ, ਇਹ ਕੰਮ ਨਹੀਂ ਕਰਨਾ।
ਮਾਂ ਕਿੰਨੇ ਬੱਚੇ ਆ ਤੇਰੇ?
ਆਹ ਹੀ ਆ ਜੀ।
ਇੱਕੋ ਹੀ ਬੱਚਾ, 1.25 ਲੱਖ ਹੀ।
ਹਾਂ, ਇੱਕ ਗੁੱਡੀ ਆਪਣੇ ਸਹੁਰੇ ਗਈ ਆ, ਵੱਡੀ ਹੈ ਤੋਂ।
ਅੱਛਾ, ਉਹ ਵਿਆਹੀ ਹੋਈ ਆ।
ਇਸੇ ਕਰਕੇ ਤੇ ਮੈਂ ਉੱਥੇ ਨਹੀਂ ਰਹੀ। ਮੈਂ ਉੱਥੇ ਰਹਿ ਕੇ ਕੀ ਕਰਨਾ ਜਦੋਂ ਮੈਨੂੰ ਕੋਈ ਸਾਂਭਣ ਵਾਲਾ ਨਹੀਂ, ਬੋਲਾ ਬੰਦਾ ਵੇਖਣ ਵਾਲਾ ਨਹੀਂ।
ਇਹ ਕੀ ਕੰਮ ਕਰਦਾ ਜੱਗੇ ਬਾਈ ਤੂੰ?
ਮੈਂ ਭਾਜੀ ਟਰੈਕਟਰ ਚਲਾਉਂਦਾ ਸੀ ਭਾਜੀ।
ਆ ਲੈ,
ਅੱਛਾ, ਟਰੈਕਟਰ ਚਲਾਉਂਦਾ ਸੀ।
ਹਾਂਜੀ, ਕਿਸੇ ਦਾ ਜੀ। ਇੱਧਰ ਸੀਜ਼ਨ ਰੀਪਰ ਦਾ, ਕੰਬਾਈਨ ਦਾ ਇੱਦਾਂ ਲਾਉਂਦਾ ਸੀਗਾ ਜੀ।
ਇਹ ਹੀ ਆ।
ਓਕੇ,
ਬਾਕੀ ਗੱਡੀਆਂ ਗੁੱਡੀਆਂ ਸਾਰੀਆਂ ਚਲਾ ਲੈਂਦਾ ਜੀ।
ਠੀਕ ਹੈ ਜੱਗਿਆ।
ਹਾਂਜੀ,
ਜੱਗਿਆ, ਹੁਣ ਕਿੰਨਾ ਟਾਈਮ ਹੋ ਗਿਆ ਮੰਜੇ ਤੇ ਬੈਠੇ ਨੂੰ ਤੈਨੂੰ?
ਇੱਕ ਸਾਲ ਹੋ ਗਿਆ ਜੀ ਪੂਰਾ ਕਣਕ ਦਾ ਪਿਆ ਜੀ।
ਕਣਕ ਦੇ ਪਿਛਲੇ ਸੀਜ਼ਨ ਦੇ ਵਿੱਚ ਕੀ ਹੋਇਆ ਕੀ ਸੀ?
ਹਾਂਜੀ, ਬਸ ਇੱਦਾਂ ਦੁਪਹਿਰ ਮੀਂਹ ਆ ਗਿਆ ਜੀ, ਤੂੜੀ ਬਣਾਉਂਦਾ ਸੀਗਾ ਤੇ ਟਰੈਕਟਰ ਸੜਕ 'ਤੇ ਚਾੜ੍ਹਿਆ, ਉੱਤਰ ਲੱਗਾ, ਪੈਰ ਸਲਿੱਪ ਕਰ ਗਿਆ ਜੀ ਬਸ ਟਰੈਕਟਰ ਤੋਂ ਚੂਲਾ ਟੁੱਟ ਗਿਆ।
ਹੂੰ, ਚੂਲਾ ਟੁੱਟ ਗਿਆ। ਫਿਰ ਉਹ ਤੋਂ ਬਾਅਦ ਵੀਰੇ ਆਪਰੇਸ਼ਨ ਵਗੈਰਾ ਕੁਛ ਜਾਂ ਹੋਰ?
ਕੁਛ ਨਹੀਂ ਗਾ ਜੀ, ਬਸ।
ਤੂੰ ਕੰਮ ਕੁਮ ਕਰਦਾ ਸੀ ਜਾਂ ਜਿੰਨਾਂ ਨਾਲ ਕੰਮ ਕਰਦਾ ਸੀ, ਕੋਈ ਲਿਹਾਜੀ ਸੀ ਤੇਰੇ ਦੋਸਤ ਕੋਈ, ਕਿਸੇ ਨੇ ਕੋਈ ਐ?
ਹਾਂਜੀ ਹਾਂਜੀ, ਕੋਈ ਨਹੀਂ ਮਦਦ ਕੀਤੀ।
ਕਾਰਨ ਕੀ, ਤੂੰ ਨਸ਼ਾ ਨੁਸ਼ਾ ਜ਼ਿਆਦਾ ਕਰਦਾ ਸੀ ਕੋਈ?
ਨਹੀਂ, ਕੁਛ ਵੀ ਨਹੀਂ ਹੋਇਆ ਜੀ। ਹਾਂਜੀ
ਫਿਰ ਇੰਨੀ ਮੰਨ ਲਓ ਇੱਕ ਦੇਖੋ, ਇੱਕ ਬੰਦਾ ਸਮਾਜ ਦੇ ਵਿੱਚ ਵਿਚਰਦਾ ਹਨਾ, ਉਹਦੀ ਇੰਨੀ ਕੁ ਤਾਂ ਦੋਸਤੀ ਜਾਂ ਹੋਰ ਹੁੰਦਾ ਹੀ ਆ, ਕਿਸੇ ਨਾ ਕਿਸੇ ਨਾਲ ਲਿੰਕ ਹੁੰਦਾ ਵੀ ਚਲੋ ਦੁੱਖ ਦੇ ਸੁੱਖ ਤੇ ਇੱਕ ਦੂਜੇ ਦੇ ਬੰਦਾ ਕੰਮ ਆ ਜਾਂਦਾ।
ਹਾਂਜੀ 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 ਹਾਂਜੀ,
ਮਤਲਬ ਤੇਰੇ ਨਾਲ ਕੋਈ ਸਾਥ ਦੇਣ ਵਾਲਾ ਨਹੀਂ ਸੀਗਾ?
ਕੋਈ ਨਹੀਂ ਗਾ ਜੀ। ਪਹਿਲਾਂ ਬਸ ਕਹਿੰਦੇ ਵੀ ਚੁੱਕ, ਕੋਈ ਨਾੜ ਨੂੜ ਚੜ੍ਹ ਗਈ, ਇੱਦਾਂ ਟੀਕੇ ਟੂਕੇ ਲਵਾਉਂਦੇ ਰਹੇ ਜੀ।
ਐਕਸਰਾ ਨਹੀਂ ਕਰਾਇਆ?
ਐਕਸਰਾ ਨਹੀਂ ਕਰਾਇਆ ਜੀ। ਐਕਸਰਾ ਫਿਰ ਮੁੜ ਕੇ ਮੈਂ ਕਰਾਇਆ ਜੀ ਪੰਜਵੇਂ ਛੇਵੇਂ ਮਹੀਨੇ ਜਾ ਕੇ ਜੀ।
ਅੱਛਾ,
ਹਾਂਜੀ, ਫੇਰ ਨਹੀਂ ਕਿਸੇ ਨੇ ਸਾਥ ਦਿੱਤਾ ਜੀ।
ਤੈਨੂੰ ਘਰੇ ਛੱਡ ਗਿਆ ਕੋਈ ਫਿਰ?
ਹਾਂਜੀ,
ਕੌਣ ਛੱਡ ਕੇ ਗਿਆ ਘਰੇ?
ਘਰੇ ਮੈਂ ਆਪ ਹੀ ਆ ਗਿਆ ਸੀਗਾ ਜੀ।
ਉੱਥੋਂ ਆਪੇ ਆ ਗਿਆ ਉਵੇਂ ਜ਼ੋਰ ਲਾ ਕੇ।
ਆਪ ਹਾਂ, ਹਾਂਜੀ, ਆ ਗਿਆ ਜੀ।
ਤੇ ਜੱਗੇ, ਘਰ ਦੇ ਵਿੱਚ ਹੁਣ ਤੁਸੀਂ ਦੋਨੋਂ ਮਾਂ ਪੁੱਤ ਹੀ ਆ।
ਹਾਂਜੀ
ਮੈਂ ਐਕਸਰੇ ਦੇਖਿਆ, ਚੂਲਾ ਤਾਂ ਟੁੱਟ ਕੇ ਜਮਾਂ ਅਲੱਗ ਹੋਇਆ ਪਿਆ ਵਾ। ਆਹ ਜਿਹੜਾ ਗੋਲੂਆ ਜਿਹਾ ਨਾ, ਜਮਾਂ ਹੀ ਟੁੱਟ ਕੇ ਅਲੱਗ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਉਹ ਲਾਗੂ ਹੋਇਆ ਹੋਇਆ।
ਹਾਂ ਹਾਂ। ਹੁਣ ਜੱਗੇ ਇੱਕ ਸਾਲ ਤੋਂ ਫਿਰ ਏਦਾਂ ਹੀ ਚੱਲਦਾ ਹੈ ਕੰਮ, ਬੋਕਰ ਦੇ ਨਾਲ ਹੀ?
ਹਾਂਜੀ, ਬਸ ਬਸ ਇੱਦਾਂ ਹੀ। ਨਹੀਂ, ਬੋਕਰ ਵੀ ਹੈ ਨਹੀਂ ਸੀ, ਕੰਧਾ ਕੁੰਧਾ ਫੜ ਕੇ।
ਅੱਛਾ, ਕੰਨ ਬੋਕਰ ਵੀ ਹੈ ਨਹੀਂ।
ਹਾਂਜੀ,
ਜੱਗੇ ਕੋਈ ਨਾਨਕੇ, ਦਾਦਕੇ, ਚਾਚੇ, ਤਾਏ, ਭੂਆ, ਮਾਮੇ, ਮਾਸੀ
ਕੋਈ ਨਹੀਂ,
ਕਿੱਧਰ ਗਏ?
ਬਸ ਮਰ ਗਏ ਬਾਈ।
ਐਂ ਤਾਂ ਨਾ ਕਹਿ, ਪਰ ਮਤਲਬ ਕੋਈ ਸਾਥ ਦੇਣ ਵਾਲਾ ਕੋਈ ਨਹੀਂ ਸੀ ਆਉਂਦਾ?
ਨਹੀਂ ਜੀ।
ਇਹ ਗੱਲ ਦੀ ਬੜੀ ਹੈਰਾਨੀ ਹੈ ਵੀ ਮਤਲਬ ਕੋਈ ਤਾਂ ਹੁੰਦਾ ਇੱਕ ਅੱਧਾ ਤਾਂ।
ਹਾਂਜੀ, ਕੋਈ ਨਹੀਂ ਆਇਆ ਜੀ।
ਮਾਂ, ਕੋਈ ਮਦਦ ਵਾਸਤੇ ਕੋਈ ਤੇਰੇ ਪੇਕਿਆਂ ਤੋਂ ਜਾਂ ਤੇਰੇ ਸਹੁਰਿਆਂ ਵਾਲੇ ਪਾਸਿਓਂ ਕੋਈ ਨਹੀਂ ਆਇਆ?
ਨਹੀਂ, ਕੋਈ ਨਹੀਂ ਆਇਆ।
ਕਿਉਂ?
ਸੱਸ ਮਰ ਗਈ, ਸਹੁਰਾ ਮਰ ਗਿਆ, ਮਾਂ ਮਰ ਗਈ, ਪਿਓ ਮਰ ਗਿਆ।
ਹਾਂ।
ਦਿਓਰ, ਜੇਠ, ਭਰਾ, ਭੈਣਾਂ?
ਮੇਰੀ ਕੋਈ ਭੈਣ ਨਹੀਂ,
ਭਰਾ?
ਮੈਂ ਇਕੱਲੀ ਹਾਂ।
ਭਰਾ?
ਭਰਾ ਬਾਹਰ ਬੂਰ ਤੁਰ ਕੇ ਦਿੰਦੇ ਕੱਖ ਨਹੀਂ ਅਫਸਰਾਂ ਦੇ। ਜੇ ਦਿੰਦੇ ਹੋਣ ਤੇ ਪੁੱਤਰਾ ਮੈਂ ਇੱਥੇ ਹੀ ਧੱਕੇ ਖਾਣੇ ਸੀ। ਇਹਦੀ ਲੱਤ ਨਾ ਠੀਕ ਹੋ ਜਾਂਦੀ, ਕੋਈ ਨਹੀਂ ਕਰਦਾ। ਇਹਨਾਂ ਨੇ ਵੇਖਿਆ ਹੀ ਆ ਘਰ ਖੁੱਲੀ, ਉਹ ਮਾੜੀ ਮੋਟੀ ਮੈਨੂੰ ਸਰਪੰਚ ਨੇ ਬਣਾ ਕੇ ਦਿੱਤੀ ਤੇ ਮੈਂ ਘਰ ਪੈ ਗਈ। ਮੈਂ ਤਾਂ ਕਿਸੇ ਦੇ ਘਰ ਰਹਿੰਦੀ ਸੀ, ਕੰਮ ਕਰਦੀ ਸੀ।
ਟੀਨਾ ਪਾ ਕੇ ਦਿੱਤੀ ਸਰਪੰਚ।
ਇਹ ਕਮਾਈ ਕਰਦਾ ਸੀ, ਜਿਹੜੇ ਇਹਦੇ ਪੈਸੇ ਕਿੱਥੇ ਜਾਂਦੇ ਸੀ?
ਇੱਦਾਂ ਹੀ ਘਰ 'ਚ ਲੱਗ ਜਾਂਦੇ ਸੀ, ਘਰ 'ਚ ਹੀ ਲੱਗ ਜਾਂਦੇ ਸੀ। ਮੈਂ ਆਪ ਬਿਮਾਰ ਆ, ਮੇਰੀ ਬਿਮਾਰੀ ਤੇ ਹੀ ਲੱਗ ਜਾਂਦੇ ਸੀ।
ਇਹ ਕੋਈ ਨਸ਼ਾ ਤਾਂ ਨਹੀਂ ਸੀ ਕਰਦਾ?
ਨਹੀਂ, ਨਸ਼ਾ ਪੱਤਾ ਨਹੀਂ ਕਰਦਾ ਸੀ। ਕੰਮ ਕਦੀ ਮਿਲਦੀ ਦਿਹਾੜੀ, ਕਦੀ ਮਿਲਦੀ ਨਹੀਂ ਸੀ। ਇਹ ਕਿਹੜੀ ਸਰਕਾਰੀ ਨੌਕਰੀ ਪੁੱਤਰਾ ਕਰਦਾ ਸੀ, ਦਿਹਾੜੀ ਦੱਪਾ ਹੀ ਸੀ।
ਪੜਿਆ ਕਿੰਨਾ ਜੱਗੇ ਤੂੰ?
10 ਵਜੇ।
10 ਪੜਿਆ।
ਹਾਂਜੀ।
ਇਹ ਦਿਹਾੜੀ ਦੱਪਾ ਹੀ ਸੀ।
ਵਿਆਹ ਵੀ ਹੋਇਆ ਸੀ?
ਹਾਂਜੀ।
ਘਰ ਵਾਲੀ?
ਘਰ ਵਾਲੀ ਤਲਾਕ ਹੋ ਗਿਆ ਜੀ।
ਬੱਚੇ ਸੀਗੇ ਕੋਈ?
ਇੱਕੋ ਹੀ ਮੁੰਡਾ ਸੀ ਜੀ।
ਕਿੱਡਾ ਹੋ ਗਿਆ ਹੁਣ?
7 ਕੁ ਸਾਲਾਂ ਦਾ ਹੋਣਾ ਜੀ।
ਰੱਬਾ ਜੱਗਿਆ। ਨਾਨਕ ਦੁਖੀਆ ਸਭ ਸੰਸਾਰ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਕੋਈ ਨਹੀਂ ਕਿਸੇ ਦਾ ਬੇਲੀ, ਦੁਨੀਆ ਮਤਲਬ ਦੀ ਆ ਭਰਾਵੋ। ਇਹ ਐਵੇਂ ਨਹੀਂ ਸਿਆਣਿਆਂ ਨੇ ਮੁਹਾਵਰੇ ਬਣਾਏ, ਕਹਾਵਤਾਂ ਬਣਾਈਆਂ ਹੋਈਆਂ।
ਕੋਈ ਨਹੀਂ, ਹੋ ਜਾਣਾ ਠੀਕ।
ਅੱਗੇ ਇਹ ਕਹਾਵਤਾਂ ਹੁੰਦੀਆਂ ਸੀ ਵੀ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਘਰਦਿਆਂ ਨੂੰ ਦੇਵੇ। ਹੁਣ ਤਾਂ ਇਹ ਵੀ ਝੂਠੀ ਕਰਤੀ, ਘਰਦਿਆਂ ਨੂੰ ਵੀ ਨਹੀਂ ਦਿੰਦਾ ਕੋਈ। ਹੁਣ ਤਾਂ ਕਲਯੁੱਗ ਦੀਆਂ ਕਹਾਵਤਾਂ ਹੀ ਬਦਲ ਗਈਆਂ ਸਾਰੀਆਂ। ਹੁਣ ਤਾਂ ਜ਼ਮਾਨਾ ਹੀ ਐਸਾ ਆ ਗਿਆ ਵੀ ਜਿਹੜਾ ਬੰਦਾ ਪਿੱਛੇ ਰਹਿ ਗਿਆ, ਜਿਹੜਾ ਡਿੱਗ ਪਿਆ, ਜਿਹੜਾ ਕਮਜ਼ੋਰ ਹੋ ਗਿਆ, ਉਹਨੂੰ ਛੱਡ ਦਿੱਤਾ ਜਾਂਦਾ। ਇੱਕ ਸਾਲ ਤੋਂ ਕੰਧਾਂ ਨੂੰ ਫੜ ਫੜ ਕੇ ਤੁਰਦਾ ਜੱਗਾ। ਇੱਕ ਸਾਲ ਤੋਂ ਬੋਲੀ ਹੋ ਚੁੱਕੀ ਮਾਂ, ਜਿਹਨੂੰ ਸੁਣਦਾ ਨਹੀਂ ਵਿਚਾਰੀ ਨੂੰ, ਉਹ ਪਿੰਡ ਚੋਂ
ਬੀਪੀ ਦੀ, ਥਾਇਰਾਇਡ ਦੀ ਪ੍ਰੋਬਲਮ।
ਬੀਪੀ ਦੀ, ਥਾਇਰਾਇਡ ਦੀ ਪ੍ਰੋਬਲਮ ਆ। ਲੋਕਾਂ ਦੇ ਘਰਾਂ ਚੋਂ ਕਿਤੇ ਹੁਣ ਜਿਵੇਂ ਅਨੰਦਪੁਰ ਸਾਹਿਬ ਨੂੰ ਟਰਾਲੀਆਂ ਜਾਂਦੀਆਂ, ਲੰਗਰ ਲੱਗੇ ਹੋਏ ਆ, ਉੱਥੋਂ ਲਿਆ ਕੇ ਪ੍ਰਸ਼ਾਦਾ ਛਕਦੀ ਆ ਤੇ ਛਕਾਉਂਦੀ ਆ ਆਪਦੇ ਪੁੱਤ ਨੂੰ, ਜਾਂ ਪਿੰਡ 'ਚ ਗੁਰੂ ਘਰ ਤੋਂ ਜਾਂ ਕਿਸੇ ਦੇ ਪ੍ਰੋਗਰਾਮ ਹੋਣਾ ਉੱਥੋਂ।
ਬੰਗਿਆਂ ਤੋਂ ਸਾਡੀ ਟੀਮ ਦੇ ਮੈਂਬਰ ਗੁਰਪ੍ਰੀਤ ਵੀਰੇ ਹੋਣੀ, ਬਲਬੀਰ ਵੀਰੇ ਹੋਣੀ, ਵੀਰੇ ਤੁਹਾਡਾ ਕੀ ਨਾਂ?
ਅੰਕਿਤ ਕੁਮਾਰ ਜੀ।
ਅੰਕਿਤ ਕੁਮਾਰ ਹੋਣੀ, ਇਹ ਅੱਜ ਇੱਥੇ ਸਾਡੇ ਤੱਕਰ ਲੈ ਕੇ ਆਏ ਨੇ ਇਸ ਜੱਗੇ ਵੀਰੇ ਨੂੰ। ਦੇਖੋ ਜੱਗਾ ਵੀਰਾ ਸੋਹਣਾ ਸੁਨੱਖਾ ਐਨ ਸ਼ੌਕੀਨ ਆ ਪੂਰਾ, ਜਿੱਦਾਂ ਕਿ ਪੰਜਾਬੀ ਸਾਡੇ ਭਰਾ ਹੁੰਦੇ ਆ, ਪੂਰੀ ਖੱਤ ਖੁੱਤ ਕੱਢ ਕੇ ਰੱਖਦਾ ਸਭ। ਪਰ ਬੰਦਾ ਕਰੇ ਕੀ ਸ਼ੌਕੀਨੀਆਂ ਦਾ ਵੀ ਜਦੋਂ ਕੋਈ ਵਕਤ ਪਿਆ ਕੋਈ ਨਾਲ ਹੀ ਨਹੀਂ ਖੜਨਾ ਯਾਰ ਬਾਈ। ਐਡਾ ਕਿੱਡਾ ਕਿਹਨੇ ਗੁਨਾਹ ਕੀਤਾ, ਕਿੱਡਾ ਕੁ ਪਾਪੀ ਬੰਦਾ, ਕਿੰਨੇ ਕਿੰਨੇ ਪਾਪ ਕਰਤੇ ਜਿਹੜੇ ਸਮਾਜ ਨੇ ਇਹਨੂੰ ਇਸ ਚੜ੍ਹਦੀ ਉਮਰ 'ਚ ਹੀ ਦੁਤਕਾਰਤਾ, ਇਹਨੂੰ ਮਰਨ ਲਈ ਛੱਡਤਾ। ਇੱਕ ਸਾਲ ਹੋ ਗਿਆ ਸੀ, ਕੋਈ 5-10 ਲੱਖ 20 ਲੱਖ ਦਾ ਕੰਮ ਤਾਂ ਹੈ ਹੀ ਨਹੀਂ ਸੀਗਾ। 70-80 ਹਜ਼ਾਰ 'ਚ ਇਹਦਾ ਚੂਲਾ ਪੈ ਜਾਣਾ ਸੀਗਾ ਬਾਈ ਦਾ। ਕਿਸੇ ਨੇ ਚੂਲਾ ਕਿਉਂ ਨਹੀਂ ਪਵਾਇਆ? ਪਿੰਡ ਦੀਆਂ ਪੰਚਾਇਤਾਂ ਦੀਆਂ ਵੋਟਾਂ ਹੋ ਕੇ ਹਟੀਆਂ, ਹੁਣ ਜੱਗਾ ਮੰਜੇ ਤੇ ਹੀ ਪਿਆ ਸੀ ਉਹਨਾਂ ਦਿਨਾਂ 'ਚ। ਬਾਈ ਜਦੋਂ ਵੋਟਾਂ ਪਈਆਂ, ਸਰਪੰਚ ਸਰਪੰਚ ਆਉਂਦੇ ਵੋਟਾਂ ਵਾਸਤੇ, ਉਹਨਾਂ ਨੇ ਨਹੀਂ ਕਿਸੇ ਨੂੰ ਕਿਹਾ ਮਦਦ ਨੂੰ?
ਹਾਂ ਹਾਂਜੀ। ਨਹੀਂ।
ਆਏ ਨਹੀਂ ਤੇਰੇ ਕੋਲੇ ਵੋਟ ਲੈਣ?
ਆਏ ਨਹੀਂ।
ਆਈ ਨਹੀਂ?
ਆਏ ਨਹੀਂ।
ਇੰਨੀ ਮਹਿੰਗੀ ਵੋਟ ਕਿੱਥੇ ਪਾਉਂਦਾ, ਅਗਲਾ ਕਹਿੰਦਾ ਲੱਖ ਵਾਲੀ ਵੋਟ ਪਊਗਾ ਨਾ।
75,000 ਦਾ ਭਾਜੀ ਖਰਚਾ ਸੀਗਾ ਉਦੋਂ ਦੱਸਿਓ ਨਾ, 70-75,000 ਦਾ ਖਰਚਾ।
ਉਹੀ ਤਾਂ ਗੱਲ ਆ ਬਾਈ, ਕਿੱਡੀ ਕੁ ਗੱਲ ਸੀ ਯਾਰ। ਹੁਣ
ਮੈਂ ਕਿਤੇ ਤੂੰ ਮਿਲ ਪਾਉਂਦਾ ਕਦੇ ਉੱਥੇ ਲੋਕਲ ਹੀ ਕਰਾ ਦੇਣਾ ਸੀ, ਕੋਈ ਮਸਲਾ ਨਹੀਂ, ਕੋਈ ਮਸਲਾ ਨਹੀਂ ਸੀ, ਲੋਕਲ ਕਰਾਏ ਕਰਾ ਹੀ ਦੇਣਾ ਸੀ ਹੱਲ।
ਆਓ ਤੇ ਬਲਵੀਰ ਬਾਈ ਉਹਨਾਂ ਨੂੰ ਕਹਿ ਕੇ ਹੀ ਹੋ ਜਾਣਾ ਸੀ ਕੰਮ।
ਐਡੀ ਕੁ ਤੂੰ ਦੱਸ ਕਿੱਥੇ ਰਿਹਾ ਬਾਈ? ਕਹਿੰਦਾ ਕਹੋਂਦਾ ਪਿੰਡ ਆ,
ਗੱਲ ਤਾਂ ਬਾਈ ਪਤਾ ਹੀ ਨਹੀਂ। ਦੇਖੋ ਹੁਣ ਗੱਲ ਐ ਆ ਵੀ ਜਿਹੜੇ ਪਿੰਡ ਦਿਆਂ ਨੇ ਨਹੀਂ ਕੀਤਾ ਕੁਛ ਨਾ, ਬਾਹਰਲੇ ਨੂੰ ਕੀ ਪਤਾ ਲੱਗਣਾ ਕਿਸੇ ਨੂੰ।
ਕਹਿੰਦਾ ਕਹੋਂਦਾ ਪਿੰਡ ਆ, ਇਦਾਂ ਨਹੀਂ ਹੈਗਾ ਯਾਨੀ ਕਿ ਤੁਸੀਂ ਜੇ ਲਾਦੀਆਂ ਪਿੰਡ ਆ, ਤੁਸੀਂ ਪਿੰਡ ਜਾ ਕੇ ਦੇਖੋਗੇ ਤਾਂ ਕਰੋੜ ਕਰੋੜ ਦਾ ਘਰ ਬਣਿਆ ਹੋਇਆ, ਯਾਨੀ ਕਿ ਐਡੇ ਤਕੜੇ ਘਰ ਆ।
ਲਾਦੀਆਂ ਪਿੰਡ ਆ, ਲਾਦੀਆਂ। ਵਾਹ ਜੀ ਵਾਹ, ਯਾਨੀ ਕਿ 5-5 ਲੱਖ ਦੇ ਤਾਂ ਬਾਜ ਬਣਾਏ ਹੋਏ ਆ ਕੋਠੀਆਂ ਦੇ ਉੱਤੇ।
ਬਿਲਕੁਲ ਬਿਲਕੁਲ, ਕੁਝ ਵੀ ਨਹੀਂ ਗੱਲ ਸੀਗੀ। 75,000 ਰੁਪਈਆ, ਲੱਖ ਰੁਪਈਆ ਇੱਕ ਬੰਦੇ ਤੇ ਲਾਣਾ ਜੀ, ਮੈਂ ਕਹਿੰਦਾ 100 ਘਰ ਵੀ ਹੁੰਦਾ, ਕਿੱਡੀ ਕੁ ਗੱਲ ਸੀ, ਕਿੱਡੀ ਗੱਲ ਆ, ਚਲੋ ਕੁਝ ਵੀ ਨਹੀਂ ਗੱਲ ਹੈਗੀ।
ਕਿੱਡੀ ਕੁ ਵੱਡੀ ਗੱਲ ਸੀ।
ਠੀਕ ਹੈ
ਤੇ ਪਰ ਹੁਣ ਸਾਡੀ ਇੱਕ ਬੇਨਤੀ ਹੈ ਭੈਣਾਂ ਭਰਾਵਾਂ ਨੂੰ, ਹੁਣ ਜੱਗੇ ਦੀ ਵੀਡੀਓ ਦੇਖ ਕੇ ਸਾਨੂੰ ਫੋਨ ਆਉਂਦੇ ਹੁੰਦੇ ਆ ਫਿਰ ਵੀ ਸਾਨੂੰ ਪਤਾ ਹੀ ਨਹੀਂ ਸੀ ਬਾਈ, ਸਾਡਾ ਤਾਂ ਦੋਸਤ ਆ ਇਹ, ਸਾਡਾ ਤਾਂ ਪਿੰਡੋਂ ਆ, ਸਾਡਾ ਲਿਹਾਜੀ ਆ। ਪਰ ਬਾਈ ਯਾਰ ਪਹਿਲਾਂ ਹੀ ਨਿਗਾਹ ਮਾਰਿਆ ਕਰੋ ਭੈਣੋ ਤੇ ਭਰਾਵੋ। ਜੱਗਾ 10ਵੀਂ ਤੱਕ ਪੜ੍ਹਿਆ, ਲਾਦੀਆਂ ਪਿੰਡ ਹੀ ਪੜ੍ਹਿਆ ਸਕੂਲ 'ਚ ਨਾ। ਤੁਸੀਂ ਕਿੰਨੇ ਜਾਣੇ ਇਹਦੇ ਨਾਲ ਪੜ੍ਹੇ ਹੋਣਗੇ? ਇਹਦੇ ਨਾਲ ਪੜ੍ਹੇ ਹੋਏ ਕਿੰਨੇ ਮੁੰਡੇ ਕੁੜੀਆਂ ਕੈਨੇਡਾ, ਅਮਰੀਕਾ, USA ਜਾਂ ਹੋਰ ਦੇਸ਼ਾਂ 'ਚ ਬੈਠੇ ਹੋਣੇ, ਆਸਟ੍ਰੇਲੀਆ, ਨਿਊਜ਼ੀਲੈਂਡ। ਮਤਲਬ ਕਿਸੇ ਨੂੰ ਵੀ ਨਹੀਂ ਪਤਾ ਲੱਗਿਆ। ਅੱਜ ਅਸੀਂ ਕਿੰਨੇ ਜ਼ਿਆਦਾ ਬੇਧਿਆਨੇ ਹੋ ਗਏ ਆ ਵੀ ਆਪਦੀਆਂ ਜੜ੍ਹਾਂ ਵੱਲ ਵੀ ਨਹੀਂ ਦੇਖ ਰਹੇ।
ਬਾਈ ਜੀ, ਮੁੜ ਕੇ NRI ਵੀ ਇਤਰਾਜ਼ ਕਰਦੇ ਹੁੰਦੇ ਆ ਕਿ ਤੁਸੀਂ ਸਾਡੇ ਪਿੰਡ ਦਾ ਨਾਂ ਚਮਕਾਤਾ ਸਾਰੇ ਵਰਲਡ 'ਚ ਹੀ। ਇਹ ਵੀ ਇਤਰਾਜ਼ ਉੱਠਦਾ ਜੀ, ਸਾਡੇ ਨਾਲ ਉੱਠਦਾ, ਸਾਡੇ ਨਾਲ ਹੀ ਉੱਠਦਾ, ਤੁਹਾਨੂੰ ਵੀ ਪਤਾ ਹੀ ਹੈ ਨਾ, ਤੁਹਾਡੇ ਨਾਲ ਹੀ ਇਤਰਾਜ਼ ਕਰਦੇ।
ਬਿਲਕੁਲ ਜੀ, ਬਹੁਤ ਥਾਵਾਂ ਤੇ ਹੁੰਦੀ ਆ। ਹੁਣ ਇਹਦਾ ਜੱਗੇ ਵੀਰੇ ਦਾ ਦੱਸੋ ਤੁਸੀਂ, ਇੱਕ ਸਾਲ ਤੋਂ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਬੰਦਾ ਘਰੇ ਪਿਆ ਮੰਜੇ ਤੇ। ਮਾਂ ਜਦੋਂ ਲੰਗਰ ਚੋਂ ਪ੍ਰਸ਼ਾਦਾ ਪਾਉਣ ਜਾਂਦੀ ਸੀ ਤੇ ਕਿਸੇ ਨੇ ਦੇਖੀ ਨਹੀਂ ਵੀ ਇਹ ਬੇਬੇ ਜੱਗੇ ਦੀ ਮਾਂ ਵਾ, ਇਹ ਲੰਗਰ ਚੋਂ ਲਿਫਾਫਾ ਚੱਕ ਕੇ ਕਾਹਨੂੰ ਤੁਰੀ ਫਿਰਦੀ ਆ।
ਕਿਸੇ ਨੇ ਦੇਖਿਆ ਹੀ ਨਹੀਂ ਵੀ ਜੱਗਾ ਸਾਲ ਹੋ ਗਿਆ ਦੇਖਿਆ ਹੀ ਨਹੀਂ ਕਿਤੇ ਯਾਰ, ਜੱਗਾ ਇੱਥੇ ਖੜਾ ਹੁੰਦਾ ਸੀ। ਜਿਨ੍ਹਾਂ ਦੇ ਨਾਲ ਇਹਨੇ ਕੰਮ ਕੀਤਾ ਉਹਨਾਂ ਨੇ ਵੀ ਨਹੀਂ ਪੁੱਛਿਆ ਜਾ ਕੇ ਵੀ ਜੱਗਾ ਦਾ ਕੀ ਬਣਿਆ। ਜੱਗੇ ਕੋਲੇ ਵਾਕਰ ਵੀ ਹੈ ਨਹੀਂ ਸੀ, ਇਹਨਾਂ ਵਾਕਰ ਨਾਲ ਤੁਰ ਪੈਂਦਾ ਇਹ। ਆ ਇੱਕ ਖੁੰਡੀ ਤੇ ਕੰਧਾਂ ਨੂੰ ਹੱਥ ਪਾ ਪਾ ਕੇ ਤੁਰਦਾ। ਵੀਡੀਓ ਦੇਖੋ ਤੁਸੀਂ, ਘਰ ਦੇ ਵਿੱਚ ਹਾਲਾਤ ਦੇਖੋ ਕੀ ਆ ਦੋਨੇ ਮਾਂ ਪੁੱਤਾਂ ਦੇ। ਜਦੋਂ ਸਾਨੂੰ ਵੀਡੀਓ ਆਈ ਤਾਂ ਅਸੀਂ ਵੀਰੇ ਉਹਨਾਂ ਨੂੰ ਡਿਊਟੀ ਲਾਈ ਵੀ ਤੁਸੀਂ ਜਾ ਕੇ ਦੇਖ ਕੇ ਆਓ। ਆਪਾਂ ਨੂੰ ਵੀਡੀਓ ਕਿਹਨਾਂ ਨੇ ਭੇਜੀ ਸੀ?
ਆਪ ਹੀ ਭੇਜੀ ਸੀ।
ਹਾਂਜੀ।
ਜੱਗੇ ਨੇ ਭੇਜੀ ਸੀ। ਤੂੰ ਆਪ ਹੀ। ਜੱਗੇ, ਕਿੱਥੋਂ ਲਿਆਈ ਨੰਬਰ ਤੂੰ ਸਾਡਾ?
ਨੰਬਰ ਗੁਆਂਢੀਆਂ ਨੇ ਦਿੱਤਾ ਸੀ। ਹਾਂਜੀ।
ਦੇਖੋ, ਆਪਦੀ ਵੀਡੀਓ ਆਪ ਹੀ ਭੇਜਦਾ ਸੀ ਜੱਗਾ ਸਾਨੂੰ। ਜਦੋਂ ਇਹਨੇ ਵੀਰੇ ਨੇ ਵੀਡੀਓ ਭੇਜੀ, ਦੱਸਿਆ ਬੋਲ ਕੇ ਵੀ ਮੈਂ ਬਹੁਤ ਔਖਾ ਵਾਂ, ਮੇਰੀ ਮਾਂ ਵਾਂ ਤੇ ਮੈਂ ਆ, ਦੋਨੇ ਮਾਂ ਪੁੱਤ ਹੀ ਆ, ਸਾਡਾ ਬਹੁਤ ਔਖਾ, ਸਾਡੀ ਮਦਦ ਕਰੋ। ਤਾਂ ਫਿਰ ਅਸੀਂ ਗੁਰਪ੍ਰੀਤ ਹੁਣਾਂ ਦਾ, ਬਲਵੀਰ ਬਾਈ ਹੁਣਾਂ ਦਾ ਜਿੰਮਾ ਲਾਇਆ ਵੀ ਤੁਸੀਂ ਜਾ ਕੇ ਦੇਖ ਕੇ ਆਓ, ਮਿਲ ਕੇ ਆਓ ਵੀ ਤੁਹਾਡੇ ਇਲਾਕੇ ਦੇ ਵਿੱਚੋਂ ਫੋਨ ਆ ਰਿਹਾ। ਤਾਂ ਫਿਰ ਵੀਰ ਹੁਣੀ ਗਏ। ਹਾਲਾਂਕਿ ਇਹਨਾਂ ਨੇ ਸਾਨੂੰ ਇਹ ਵੀ ਕਿਹਾ ਵੀ ਅਸੀਂ ਇੱਥੇ ਹੀ ਕਰਾ ਦਿੰਦੇ ਹਾਂ ਆਪਰੇਸ਼ਨ। ਸਾਨੂੰ ਵੀ ਪਤਾ ਸੀ ਵੀ ਜੇ ਇਹਨਾਂ ਨੂੰ ਕਹੀਏ ਉੱਥੇ ਹੀ ਕਰਾ ਦੇਣਗੇ, ਪਰ ਅਸੀਂ ਚਾਹੁੰਦੇ ਸੀ ਵੀ ਲੋਕਾਂ ਨੂੰ ਪਤਾ ਤਾਂ ਲੱਗੇ ਵੀ ਅਸੀਂ ਕਿੰਨੇ ਸੈਲਫਿਸ਼ ਬਣ ਗਏ ਹਾਂ, ਅਸੀਂ ਕਿੰਨੇ ਖੁਦਗਰਜ ਬਣ ਗਏ ਹਾਂ ਵੀ ਸਿਰਫ ਆਪਣੀ ਗਰਜ ਪੂਰੀ ਕਰਨ ਤੱਕ ਹੀ ਸਾਨੂੰ ਮਤਲਬ ਆ ਬਸ। ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਤੇ ਜੱਗੇ ਵੀਰੇ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਿਓ, ਤੰਦਰੁਸਤੀ ਵਾਸਤੇ ਅਰਦਾਸ ਕਰਿਓ। ਯੰਗ ਮੁੰਡਾ, ਨੌਜਵਾਨ ਆ, ਚਲੋ ਆਪਣੇ ਪੈਰਾਂ ਸਿਰ ਹੋ ਕੇ ਆਪਣੀ ਮਾਂ ਦੀ ਸੇਵਾ ਕਰੇ, ਆਪਣੀ ਮਾਂ ਨੂੰ ਸੁੱਖ ਦੇਣ ਦਾ ਟਾਈਮ ਹੈ ਇਹਦਾ ਹੁਣ, ਉਹਨੂੰ ਸੁੱਖ ਦੇ ਸਕੇ। ਮਾਤਾ ਦੇ ਕੰਨਾਂ ਤੋਂ ਸੁਣਦਾ ਨਹੀਂ ਹੁਣ, ਜਿੰਨੀਆਂ ਆਪਾਂ ਗੱਲਾਂ ਕਰੀ ਜਾਂਦੇ ਹਾਂ, ਉਹਨੂੰ ਕੋਈ ਸੁਣਦਾ ਨਹੀਂ ਵਿਚਾਰੀ ਨੂੰ। ਉਹਦੀਆਂ ਕੰਨਾਂ ਦੀ ਮਸ਼ੀਨ ਲੱਗ ਸਕੇ, ਅਰਦਾਸ ਕਰਿਓ ਮਾਤਾ ਨੂੰ ਸੁਣਨ ਲੱਗ ਜਾਵੇ ਵਿਚਾਰੀ ਨੂੰ, ਤੇ ਇਹ ਤੁਰ ਸਕੇ ਵੀਰ, ਇਹਦੇ ਚੂਲਾ ਪੈ ਜਾਵੇ, ਅਰਦਾਸ ਕਰਿਓ। ਤੇ ਜੱਗੇ ਵਰਗੇ ਬੜੇ ਨੇ ਯਾਰ ਬਾਈ, ਜਿਹੜੇ ਇੱਦਾਂ ਛੋਟੀਆਂ ਛੋਟੀਆਂ ਸਮੱਸਿਆਵਾਂ ਦੇ ਕਾਰਨ ਕਈ ਕਈ ਸਾਲਾਂ ਤੋਂ ਮੰਜਿਆਂ ਤੇ ਪਏ ਨੇ। ਇਹ ਜਿਹੜੇ ਖੁਰਦਾਰ ਬੰਦੇ ਹੁੰਦੇ ਆ ਇੱਦਾਂ ਦੇ, ਕਿਉਂਕਿ ਹੱਥ ਕੱਢ ਕੇ ਮੰਗਣਾ ਵੀ ਨਹੀਂ ਆਉਂਦਾ, ਸ਼ਰਮ ਆਉਂਦੀ ਹੈ ਸਾਨੂੰ। ਅਸੀਂ ਮਿਡਲ ਕਲਾਸ ਜਿਹੜੇ ਲੋਕ ਆ ਨਾ, ਨਾ ਤਾਂ ਅਸੀਂ ਮੰਗਣ ਜੋਗੇ, ਨਾ ਅਸੀਂ ਮਰਨ ਜੋਗੇ, ਨਾ ਅਸੀਂ ਜਿਉਣ ਜੋਗੇ ਹਾਂ। ਅੰਦਰ ਹੀ ਪਏ ਸਾਲ ਨਿਕਲ ਗਿਆ ਵੀਰ ਦਾ, ਨਹੀਂ ਤਾਂ ਇੱਕ ਸਾਲ ਪਹਿਲਾਂ ਵੀ ਕੋਈ ਹੱਲ ਹੋ ਜਾਣਾ ਸੀ ਕਿਸੇ ਦੇ ਮੂਹਰੇ, ਪਰ ਹੱਥ ਅੱਡਣਾ ਕਿਤੇ ਛੋਟੀ ਜਿਹੀ ਗੱਲ ਆ ਭਾਈ।
ਪਰ ਬੜੀ ਦੁੱਖ ਦੀ ਗੱਲ ਆ, ਉਹਨਾਂ ਨਾਲ ਦੇ ਜੰਮਿਆਂ ਨੂੰ ਕਿਉਂ ਨਹੀਂ ਦਿਖਿਆ ਜੱਗਾ, ਜਿਹੜੇ ਚਾਹੇ ਸ਼ਰੀਕੇ ਕਬੀਲੇ ਚੋਂ ਸੀ, ਚਾਹੇ ਰਿਸ਼ਤੇਦਾਰੀਆਂ ਚੋਂ ਸੀ, ਚਾਹੇ ਪਿੰਡ ਦੇ ਵਿੱਚੋਂ ਕੋਈ ਵੀਰ ਭਰਾ ਸੀ ਜਿਹੜੇ ਇਹਦੇ ਬਰਾਬਰ ਦੇ ਹਾਣੀ ਮਰਮਾਣੀ ਸੀ, ਜਿਹੜੇ ਇਹਦੇ ਨਾਲ ਖੇਡਦੇ ਵੱਡੇ ਹੋਏ ਆ। ਕਿਸੇ ਇੱਕ ਦੇ ਮਨ 'ਚ ਵੀ ਦਇਆ ਨਹੀਂ ਆਈ, ਕਿਸੇ ਇੱਕ ਦੇ ਮਨ 'ਚ ਵੀ ਇਹ ਭਾਵਨਾ ਕਿਉਂ ਨਹੀਂ ਆਈ ਜਿਹੜੀ ਜੱਗੇ ਨੂੰ ਇੱਥੇ ਤੱਕ ਆਉਣ ਲਈ ਮਜਬੂਰ ਹੋਣਾ ਪਿਆ। ਧੰਨਵਾਦ ਆ ਗੁਰਪ੍ਰੀਤ ਵੀਰੇ, ਧੰਨਵਾਦ ਜੀ ਆਪ ਤੁਹਾਡਾ ਵੀ ਬਹੁਤ ਬਹੁਤ। Waheguru ਮਿਹਰ ਕਰਨ।
ਉਹ ਮਾਤਾ ਕੋਈ ਗੱਲ ਨਹੀਂ, ਤੁਸੀਂ ਨਾ ਹੱਥ ਜੋੜੋ, ਕੋਈ ਗੱਲ ਨਹੀਂ, ਕੋਈ ਨਹੀਂ, ਠੀਕ ਹੋ ਜਾਣਾ ਹੁਣ, ਕੋਈ ਗੱਲ ਨਹੀਂ, ਠੀਕ ਹੋ ਜਾਣਾ।
ਜੱਗੇ, ਮੰਮੀ ਦਾ ਕੀ ਨਾਂ?
ਮਨਜੀਤ ਕੌਰ।
ਮਨਜੀਤ ਕੌਰ।
ਹਾਂਜੀ।
ਨਹੀਂ ਨਹੀਂ, ਮੈਂ ਤਾਂ ਆਉਂਦਾ ਰਹਿਣਾ ਜੀ ਇੱਥੇ ਮਾਤਾ, ਮੈਂ
ਡੈਡੀ ਤੇਰਾ ਕਦੋਂ ਚਲੇ ਗਏ?
ਮੇਰੇ ਜਨਮ ਤੋਂ ਪਹਿਲਾਂ ਹੀ।
ਆਉਂਦਾ ਰਹਿਣਾ ਇੱਥੇ,
ਅੱਛਾ, ਮਾਂ ਨਹੀਂ
ਹਾਂਜੀ।
ਮੈਂ ਇੱਥੇ ਆਉਂਦਾ ਰਹਿਣਾ।
ਪਾਲਿਆ?
ਹਾਂਜੀ।
ਭੈਣ ਨੂੰ ਵੀ ਤੇਰੀ ਨੂੰ ਇਹਨੇ ਪਾਲਿਆ?
ਹਾਂਜੀ।
ਇਹਨੇ ਵਿਆਹਿਆ?
ਹਾਂਜੀ।
ਲਾ ਦੇਣੀ, ਲਵਾ ਦੇਣੀ, ਲਵਾ ਦੇਣੀ, ਐਨਕ ਲਵਾਉਣੀ, ਕੋਈ ਨਹੀਂ, ਲਵਾ ਦੇਣੀ, ਇੱਥੇ ਲੱਗ ਜਾਣੀ ਮਾਤਾ।
ਐਨਕ ਵੀ ਲਾਉ, ਐਨਕ ਵੀ ਲੱਗੂਗੀ, ਕੰਨਾਂ ਦੇ ਵਿੱਚ ਮਸ਼ੀਨ ਵੀ ਲੱਗੂਗੀ ਮਾਂ, ਸੁਣਨ ਵਾਲੀ ਮਸ਼ੀਨ।
ਠੀਕ ਹੈ।
ਹਾਂ, ਕੋਈ ਨਾ ਮਾਂ, ਕੋਈ ਨਾ। ਚਲੋ ਕੀ ਕਹੀਏ, ਹਰ ਵੀਡੀਓ ਦੇ ਵਿੱਚ ਆਹੀ ਗੱਲਾਂ ਹੁੰਦੀਆਂ। ਬਹੁਤ ਲਾਹਣਤਾਂ ਵੀ ਪਾ ਲਈਦੀਆਂ, ਬੜੇ ਐਸੇ ਸ਼ਬਦ ਵੀ ਬੋਲ ਲਈਦੇ ਆ।
ਰੋਣਾ ਨਹੀਂ ਮਾਤਾ ਹੁਣ, ਰੋਣਾ ਨਹੀਂ, ਰੋਣਾ ਨਹੀਂ ਹੁਣ, ਰੋਣਾ ਨਹੀਂ।
ਬਾਅਦ ਦੇ ਵਿੱਚ ਆਪਣੇ ਆਪ ਨੂੰ ਵੀ ਐਂ ਲੱਗਦਾ ਵੀ ਨਹੀਂ, ਆਪਾਂ ਨੂੰ ਸੀ ਆਹ ਕਹਿਣਾ ਨਹੀਂ ਸੀ ਚਾਹੀਦਾ। ਪਰ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਮਿਹਰ ਕਰਿਓ, ਕਿਰਪਾ ਕਰਿਓ, ਇਹ ਸਾਡੇ ਛੋਟੇ ਭਰਾ ਨੂੰ ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੇ ਜੋਗਾ ਕਰਿਓ। ਇਹ ਕਿਸੇ ਦੀ ਮਦਦ ਕਰਨ ਜੋਗਾ ਹੋ ਜਾਵੇ, ਇਹ ਕਿਸੇ ਨਾਲ ਇੱਦਾਂ ਨਾ ਕਰੇ ਜਿੱਦਾਂ ਇਹਦੇ ਨਾਲ ਹੋਈ ਆ। ਇਹ ਕਿਸੇ ਹੋਰ ਦੀ ਬਾਂਹ ਫੜ ਸਕੇ, ਇਹਨੂੰ ਇੰਨੀ ਕੁ ਸਮੱਤ ਬੁੱਧੀ ਬਖਸ਼ਿਓ, ਤਾਂ ਹੀ ਇਸ ਘਰ ਦੇ ਵਿੱਚੋਂ ਇਹ ਵੀਰ ਦੀ ਜਿਹੜੀ ਮਦਦ ਹੋਣੀ ਆ, ਉਹਦਾ ਮਨੋਰਥ ਪੂਰਾ ਹੁੰਦਾ ਵੀ ਇਹ ਵੀਰਾ ਠੀਕ ਹੋ ਕੇ ਕਿਸੇ ਹੋਰ ਦੀ ਮਦਦ ਕਰੇ। Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਜੱਗਿਆ, ਹੁਣ ਮੇਰਾ ਵੀਰ ਬਣ ਕੇ ਠੀਕ ਵੀ ਹੋ ਜਾਣਾ ਵਾ, ਬੰਦਾ ਬਣ ਕੇ ਹੁਣ ਆਪਣੀ ਸੇਵਾ ਮਾਂ ਦੀ ਕਰਨੀ ਹੈ, ਵਧੀਆ ਤਰੀਕੇ ਨਾਲ ਰਹਿਣਾ ਮੇਰੇ ਭਰਾ।
ਹਾਂਜੀ। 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 ਹਾਂਜੀ।
ਦੇਖ, ਤੇਰੇ ਨਾਲ ਕਾਹਤੋਂ ਨਹੀਂ ਕੋਈ ਖੜਾ, ਕਮੀ ਕਿਤੇ ਨਾ ਕਿਤੇ ਤਾਂ ਬੰਦੇ 'ਚ ਆਪਦੇ 'ਚ ਵੀ ਹੁੰਦੀ ਹੈ ਬਾਈ, ਉਹਦੇ ਵੱਲ ਵੀ ਧਿਆਨ ਦੇਣਾ।
ਹਾਂਜੀ। ਠੀਕ ਹੈ ਜੀ।
ਚਲੋ, ਬਹੁਤ ਧੰਨਵਾਦ ਗੁਰਪ੍ਰੀਤ ਵੀਰੇ, ਸ਼ੁਕਰੀਆ। ਲੈ ਚੱਲੋ ਅੰਦਰ ਹੀ ਆ ਜਾਓ, ਲੈ ਆਓ।
ਕੋਈ ਨਹੀਂ, ਸਾਡੀ ਡਿਊਟੀ ਆ, ਕੋਈ ਗੱਲ।